ਬਰਾਤ ਚੜਨ ਤੋਂ ਪਹਿਲਾਂ ਮੁੰਡੇ ਨੇ ਲਾਇਆ 5 ਰੁਪਏ ਦਾ ਜੁਗਾੜ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਇਹੋ ਜਿਹਾ ਕੁਝ ਹੋ ਜਾਂਦਾ ਏ ਕਿ ਮੌਕੇ ਤੇ ਜੁਗਾੜ ਲਾ ਕੇ ਹੀ ਸਾਰਨਾ ਪੈਂਦਾ ਏ ਤੇ ਉਹ ਸਾਰੀ ਉਮਰ ਦੀ ਯਾਦ ਬਣ ਜਾਂਦਾ ਏ, ਜਿਵੇਂ ਇਸ ਵਿਆਹ ਵਾਲੇ ਮੁੰਡੇ ਨਾਲ ਹੋਇਆ। ਦਰਅਸਲ ਜਦੋਂ ਬਰਾਤ ਚੜਨ ਲੱਗਦੀ ਏ ਤਾਂ ਵਿਆਹ ਵਾਲੇ ਮੁੰਡੇ ਦੀ ਜੁੱਤੀ ਹੇਠੋਂ ਟੁੱਟ ਕੇ ਅਲੱਗ ਹੋ ਜਾਂਦੀ ਏ, ਜਿਸ ਤੋਂ ਬਾਅਦ ਇਹ ਮੁੰਡਾ ਆਪਣੇ ਦੋਸਤ ਨੂੰ ਦੱਸਦਾ ਏ ਤਾਂ ਉਹ ਕਹਿੰਦਾ ਹੈ ਕਿ ਮੇਰੀ ਜੁੱਤੀ ਪਾ ਲਾ, ਪਰ ਇਹ ਮੁੰਡਾ ਕਹਿੰਦਾ ਹੈ ਕਿ ਹੋਰ ਕੋਈ ਜੁੱਤੀ ਮੇਰੇ ਕੱਪੜਿਆਂ ਦੇ ਨਾਲ ਮੈਚ ਨਹੀਂ ਹੋਣੀ। ਤਾਂ ਦੋਸਤ ਕਹਿੰਦਾ ਏ ਹੁਣ ਫਿਰ ਕੀ ਕਰੀਏ, ਜੁੱਤੀ ਲਿਆਉਣ ਨੂੰ ਵੀ ਟਾਈਮ ਲੱਗ ਜਾਣਾ ਏ। ਜਿਸ ਤੋਂ ਬਾਅਦ ਵਿਆਹ ਵਾਲਾ ਮੁੰਡਾ 5 ਰੁਪਏ ਦੀ ਫੈਵੀਕਵਿਕ ਮੰਗਵਾ ਕੇ ਆਪਣੀ ਜੁੱਤੀ ਉੱਥੇ ਹੀ ਬੈਠ ਕੇ ਜੋੜਨ ਲੱਗ ਜਾਂਦਾ ਏ। ਜਦੋਂ ਜੁੱਤੀ ਜੋੜ ਕੇ ਮੁੰਡਾ ਪੈਰ ਵਿੱਚ ਪਾਉਣ ਲੱਗਦਾ ਏ ਤਾਂ ਉਹ ਦੁਬਾਰਾ ਫੇਰ ਟੁੱਟ ਜਾਂਦੀ ਏ। ਬਸ ਫੇਰ ਕੀ ਸੀ, ਵਿਚਾਰਾ ਇਸੇ ਤਰ੍ਹਾਂ ਬਰਾਤ ਚੜ੍ਹਦਾ ਏ ਤੇ ਆਪਣੇ ਦੋਸਤ ਨੂੰ ਕਹਿ ਦਿੰਦਾ ਏ ਕਿ ਤੂੰ ਜੁੱਤੀ ਲੈ ਕੇ ਆ, ਮੈਂ ਰਾਸਤੇ ਵਿੱਚ ਪਾ ਲਵਾਂਗਾ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।